ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਜੀਪੀ ਗੌਰਵ ਯਾਦਵ ਦੇ ਆਦੇਸ਼ ਅਨੁਸਾਰ ਬਠਿੰਡਾ ਦੀ ਪੁਲਿਸ ਨੇ ਇੱਕ ਔਰਤ ਨੂੰ ਕਿਸ ਢੰਗ ਦੇ ਨਾਲ ਹੈਰੋਇਨ, ਦੋ ਪਿਸਤੌਲ ਅਤੇ ਬੁਲਟ ਮੋਟਰਸਾਈਕਲ ਸਮੇਤ ਕਿਵੇਂ ਕਾਬੂ ਕੀਤਾ, ਇਸ ਬਾਰੇ ਆਪਾਂ ਆਓ ਜਾਣਦੇ ਹਾਂ ਪੁਲਿਸ ਅਧਿਕਾਰੀਆਂ ਦੇ ਕੋਲੋਂ। ਪਰ ਇੱਥੇ ਇੱਕ ਵਰਣਨਯੋਗ ਗੱਲ ਇਹ ਵੀ ਹੈ ਕਿ ਪੰਜਾਬ ਸਰਕਾਰ ਵੱਲੋਂ ਚਲਾਏ ਇਸ ਅਭਿਆਨ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਖ-ਵੱਖ ਸ਼ਹਿਰਾਂ ਦੀ, ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਭਾਰੀ ਮਾਤਰਾ ਦੇ ਵਿੱਚ ਹੁਣ ਨਸ਼ਿਆਂ ਦੇ ਨਾਲ ਦੋਸ਼ੀਆਂ ਨੂੰ ਕਾਬੂ ਕਰਕੇ ਜੇਲ੍ਹਾਂ ਦੇ ਵਿੱਚ ਭੇਜ ਰਹੀ ਹੈ। ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਪੁਲਿਸ ਅਧਿਕਾਰੀ ਦੇ ਕੋਲੋਂ ਕਿ ਕਿਵੇਂ ਇਸ ਔਰਤ ਨੂੰ ਕਾਬੂ ਕੀਤਾ।
ਸਰ, ਜੋ ਥਾਣੇ ਸੰਗਤ ਰਿਕਵਰੀ ਹੋਈ ਹੈ ਪਿਸਟਲ ਔਰ ਹੀਰੋਇਨ ਦੀ, ਉਹ ਕਿਸ ਤਰ੍ਹਾਂ ਹੋਈ ਹੈ ਸਰ?
ਇਸ ਤਰ੍ਹਾਂ ਜੀ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ, ਬਠਿੰਡਾ ਰੇਂਜ ਬਠਿੰਡਾ ਡੀਆਈ ਸਾਹਿਬ, ਸ਼੍ਰੀ ਮਤੀ ਅਮਰੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ, ਇਹਨਾਂ ਦੀ ਰਹਿਨਮਾਈ ਹੇਠ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹਦੇ ਲੜੀ ਦੇ ਵਿੱਚ ਕੱਲ ਸਾਡੇ ਬਠਿੰਡਾ ਪੁਲਿਸ ਨੂੰ ਇੱਕ ਵੱਡੀ ਪ੍ਰਾਪਤੀ ਹੋਈ ਹੈ। ਏਐਸਆਈ ਹਰਮਨਜੀਤ ਸਿੰਘ ਸੀਆਈਏ 2 ਬਠਿੰਡਾ ਦੀ ਟੀਮ ਜੋ ਥਾਣਾ ਸੰਗਤ ਦੇ ਏਰੀਏ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਧਰ ਪੈਟਰੋਲਿੰਗ ਕਰ ਰਹੀ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਗਸ਼ਤ ਕਰ ਚੱਲ ਰਹੀ ਸੀ, ਤਾਂ ਉਹਨਾਂ ਨੂੰ ਦਾਣਾ ਮੰਡੀ ਦੇ ਨੇੜੇ ਇੱਕ ਬੁਲਟ ਮੋਟਰਸਾਈਕਲ ਖੜਾ ਮਿਲਿਆ ਤੇ ਜਿਸ ਦੇ ਕੋਲੇ ਇੱਕ ਔਰਤ ਖੜੀ ਸੀ, ਜਿਸ ਨੇ ਆਪਣਾ ਪੁੱਛਣ ਤੇ ਨਾਮ ਪਰਮਜੀਤ ਕੌਰ ਪਤਨੀ ਗੋਰਾ ਸਿੰਘ ਵਾਸੀ ਪਿੰਡ ਬੰਗੀ ਨਿਹਾਲ ਸਿੰਘ ਹਾਲ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਹ ਦੱਸਿਆ ਤੇ ਜਿਸ ਦੇ ਜਦੋਂ ਹੱਥ ਵਿੱਚ ਫੜਿਆ ਜਿਹੜਾ ਨਸ਼ੀਲਾ ਪਦਾਰਥ ਸੀ, ਉਹਨੂੰ ਚੈੱਕ ਕੀਤਾ ਤਾਂ 130 ਗ੍ਰਾਮ ਉਹਦੇ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ। ਤਾਂ ਨਾਲ ਹੀ ਜਦੋਂ ਜਿਹੜਾ ਮੋਟਰਸਾਈਕਲ ਸੀ ਬੁਲਟ PB 02 2CV 7156, ਉਹਨੂੰ ਚੈੱਕ ਕੀਤਾ ਤਾਂ ਉਹਦੀ ਡਿੱਗੀ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਪਿਸਟਲ ਰਿਕਵਰ ਹੋਏ ਆ, ਜਿਹੜਾ ਇੱਕ 9 mm ਹੈ ਸਮੇਤ 6 ਕਾਰਤੂਸ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਟਲ ਹੈਗਾ ਉਹ ਬਰਾਮਦ ਹੋਇਆ ਹੈ। ਤੇ ਨਾਲ ਹੀ ਜਿਹੜਾ ਇਹਦੇ ਨਾਲ ਪਰਮਜੀਤ ਕੌਰ ਦੇ ਇਹਦਾ ਲੜਕਾ ਵੀ ਨਾਲ ਸੀਗਾ, ਜਿਹਦਾ ਨਾਂ ਹੈਗਾ ਰਣਜੀਤ ਸਿੰਘ ਉਰਫ ਸੱਪ, ਉਹ ਵੀ ਨਾਲ ਸੀ ਤੇ ਉਹ ਸਮੇਂ ਦੀ ਮੌਕੇ ਦੀ ਨਜ਼ਾਕਤ, ਹਨੇਰਾ ਸੀਗਾ ਉੱਥੇ, ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜਾ ਉੱਥੋਂ ਭੱਜਣ 'ਚ ਸਫਲ ਹੋ ਗਿਆ। ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਰਿਕਵਰੀ ਤੋਂ ਬਾਅਦ ਜਿਹੜਾ ਮੁਕੱਦਮਾ ਨੰਬਰ 139 ਮਿਤੀ 20/9/2025 ਅਧੀਨ ਧਾਰਾ 21 ਬੀ 6185 ਐਨਡੀਪੀਐਸ ਐਕਟ ਤੇ ਨਾਲ ਹੀ 2554 59 ਅਸਲਾ ਐਕਟ ਜਿਹੜਾ ਹੈਗਾ ਉਹ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਪਰਮਜੀਤ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਇਸ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਜਿਹੜਾ ਉਸ ਤੋਂ ਬਾਅਦ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਜਿਹੜਾ ਦੂਸਰਾ ਇਹਦੇ ਨਾਲ ਦਾ ਜਿਹੜਾ ਲੜਕਾ ਹੈਗਾ ਰਣਜੀਤ ਸਿੰਘ, ਜਿਹੜਾ ਭੱਜ ਗਿਆ, ਉਹਨੂੰ ਫੜਨ ਲਈ ਵੀ ਜਿਹੜਾ ਬਠਿੰਡਾ ਪੁਲਿਸ ਪੂਰੀ ਤੇਜ਼ੀ ਨਾਲ ਜਿਹੜਾ ਹੈਗਾ ਇਹਦੀ ਭਾਲ ਕਰ ਰਹੀ ਹੈ ਤੇ ਗ੍ਰਿਫਤਾਰ ਕਰਕੇ ਜਲਦੀ ਜਿਹੜਾ ਹੈਗਾ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ।